ਲਓ ਮਿੱਤਰੋ, ਪਿੰਡੋਂ ਪਿੰਡੀ ਹੋ ਰਹੇ ਆ, ਕਿਉਂਕਿ ਸਾਰਿਆਂ ਨੂੰ ਪੁੱਛ ਰਹੇ ਕਿਸੇ ਦਾ ਪਸ਼ੂ ਤੇ ਨਹੀਂ ਬਿਮਾਰ ਹੈਗਾ। ਘਰ ਘਰ ਜਾ ਕੇ ਪੁੱਛਦੇ ਪਏ ਕੋਈ ਪਸ਼ੂ ਬਿਮਾਰ ਜੇ ਹੁੰਦਾ ਆ ਤੇ ਫਿਰ ਉਹਦੀ ਦਵਾਈ ਤੇ ਉਹਦਾ। ਕਿਸੇ ਦਾ ਪਸ਼ੂ ਤੇ ਨਹੀਂ ਬਿਮਾਰ ਹੈਗਾ ਜੀ? ਕਿਸੇ ਦਾ ਪਸ਼ੂ ਜਾਂ ਕੋਈ ਡੌਗ, ਕੋਈ ਚੀਜ਼ ਬਿਮਾਰ ਤੇ ਨਹੀਂ ਹੈਗਾ, ਕੋਈ ਪਸ਼ੂ ਕਿਸੇ ਦਾ?
ਨਹੀਂ, ਕੁੱਤੇ ਹੋਣੇ ਆ ਇੱਧਰ।
ਦਵਾਈ ਦਵੂਈ, ਹਾਂ, ਠੀਕ ਆ। ਜੇ ਕਿਸੇ ਦਾ ਪਸ਼ੂ ਕੋਈ ਬਿਮਾਰ ਹੈ ਦੱਸੋ, ਡਾਕਟਰ ਆਏ ਹੋਏ ਆ ਜੀ। ਹਾਂਜੀ, ਉਹੀ ਚੱਲਦਾ ਪਿਆ। ਜੇ ਕਿਸੇ ਦਾ ਪਸ਼ੂ ਬਿਮਾਰ ਹੈ ਕੋਈ, ਡਾਕਟਰ ਆਏ ਹੋਏ, ਦੱਸ ਦਿਓ। ਇੱਕ ਚੀਜ਼ ਨੋਟ ਕੀਤੀ, ਸਾਰੇ ਪਿੰਡ ਵਾਲਾ, ਸਾਰੇ ਪਿੰਡ ਖਾਲੀ ਆ। ਕਿਉਂ ਖਾਲੀ ਆ? ਕਿਉਂ? ਸਾਰੇ ਸੜਕਾਂ ਤੇ ਇਸ ਟਾਈਮ ਪਹੁੰਚੇ ਹੋਏ ਆ। ਲਾਈਟ ਹੈ ਨਹੀਂ ਕਿ ਰਾਸ਼ਨ ਵਾਲਾ ਕੋਈ ਆ ਜਾਵੇ, ਕੋਈ ਡਾਕਟਰ ਆ ਜਾਵੇ, ਹੈਨਾ?
ਸਹੀ ਗੱਲ ਆ। ਅਸੀਂ ਘੁੰਮ ਕੇ ਹੋਕਾ ਦੇ ਕੇ ਹਟ ਗਏ ਆ, ਸਾਨੂੰ ਕੋਈ ਆਵਾਜ਼ ਨਹੀਂ ਆਈ ਹਲੇ ਤੱਕ।
ਹੈ ਹੀ ਨਹੀਂ, ਸਾਰੇ ਤਾਂ ਗਲੀ ਦੇ ਬਾਹਰ ਖੜੇ ਹੋਏ ਆ ਉੱਥੇ।
ਕੋਈ ਵੀ ਗੱਡੀ ਆਉਂਦੀ ਖੁਸ਼ ਹੋ ਜਾਂਦੇ ਕਿ ਕੋਈ ਆਇਆ।
ਸਹੀ ਗੱਲ ਹੈ। ਇੱਕ ਆਹ ਕੁੱਤਾ ਬਿਮਾਰ ਆ, ਇੱਕ ਉਹ ਬਿਮਾਰ ਆ, ਅੰਦਰ ਪਸ਼ੂ ਬਿਮਾਰ ਆ। ਬਹੁਤ ਔਖਾ ਕੰਮ। ਸਪਰੇਅ ਮੇਰੇ ਤੋਂ ਹੈਗੀਆਂ, ਉਹ ਲਿਆਵਾਂ? ਹਾਂ, ਸਪਰੇਅ ਲਿਆਓ, ਸਪਰੇਅ ਬਾਈ, ਸਪਰੇਅ ਦਿਓ। ਡਾਕਟਰ taniya ਜੀ ਤੇ ਡਾਕਟਰ ਅਵਲੀਨ ਜੀ, ਦੋਨੋਂ ਡਾਕਟਰ। ਡਾਕਟਰ। ਆਹ ਭਾਜੀ, ਤੁਸੀਂ ਕੌਣ ਆ?
ਮੈਂ ਵਲੰਟੀਅਰ ਹਾਂ ਵੀਰੇ।
ਉਹ ਕੀ ਹੁੰਦਾ?
ਸੇਵਾਦਾਰ।
ਇਹ ਸੇਵਾਦਾਰ। ਅੰਦਰ ਕੌਣ ਹੈ? ਏਸੀ ਚ ਕੌਣ ਬੈਠਾ?
ਐਮੀਗੈਂਟ ਹੈ ਨਹੀਂ।
ਆਹ ਕੌਣ ਹੈ?
ਸੇਵਾਦਾਰ ਜੀ।
ਤੂੰ ਵੀ ਸੇਵਾਦਾਰ ਹੈ? ਠੀਕ ਹੈ ਵੀਰ। ਓ ਉਸਤਾਦ, ਲੈ ਵੀ ਮਿੱਤਰਾ, ਪਾਣੀ ਟੱਕਰ ਗਿਆ ਅੱਗੇ, ਇੱਕ ਥਾਰ ਅੱਗੇ ਭੇਜੀ ਆ, ਦੇਖਦੇ ਹੁਣ ਕੀ ਬਣਦਾ। ਗੋਡਿਆਂ ਗੋਡਿਆਂ ਉੱਪਰ ਟਾਇਰ ਤਾਂ ਡੁੱਬ ਗਿਆ ਇੱਕ। ਬਾਬਾ, ਟਾਕੀ ਤੱਕ ਪਾਣੀ ਆ ਗਿਆ ਤੇਲਾ। ਓਏ ਹੋਏ ਹੋਏ, ਝੋਟਾ ਭਰਾ। ਓਏ ਬਾਬਾ, ਟਾਇਰ ਡੁੱਬ ਗਏ ਉਰੇ। ਸੜਕ ਨਹੀਂ ਦੀਂਹਦੀ ਬਾਈ ਨੂੰ, ਪੱਕੀ ਗੱਲ, ਸੜਕ ਦਾ ਨਹੀਂ ਪਤਾ।
ਉਹ ਤੇ ਮੂਹਰੇ ਭਾਜੀ ਰਾਹ ਦਿਖਾਉਂਦੇ ਪਏ ਆ ਨਾ।
Okay okay. ਲੋ ਵੀ ਮਿੱਤਰੋ, ਬਹੁਤ ਹੀ ਘੈਂਟ ਇਨਸਾਨ ਬੰਦੇ, ਆਪਣੀ ਗੱਡੀ ਕਢਾ ਦਿੱਤੀ ਬਾਈ ਉਹਨਾਂ। ਬਹੁਤ ਬਹੁਤ ਲਵ you ਬਾਈ, ਸ਼ੁਕਰੀਆ। ਪਾਤੀ ਪਾਤੀ, ਬਹੁਤ ਪਾਣੀ ਬਾਈ, ਬਹੁਤ ਜ਼ਿਆਦਾ ਪਾਣੀ ਆ। ਪਾਣੀ ਦੀ ਸਪੀਡ ਚੈੱਕ ਕਰ। ਕੀ ਸੀ ਨਾ ਬਾਈ?
ਉਹ ਪੈਰ 'ਚ ਕੀੜੇ ਪਏ ਹੋਏ ਨੇ ਪਸ਼ੂ ਦੇ, ਗਲੇ ਹੋਏ ਆ ਪੈਰ ਪਾਣੀ ਨਾਲ।
ਪਾਣੀ ਨਾਲ ਹੋ ਜਾਣਾ।
ਪਾਣੀ ਨਾਲ ਪੈਰ ਗਲ ਗਏ ਨੇ।
ਤਾਂ ਹੀ ਜਸਕੀਰਤ ਭਾਜੀ ਕਹੀ ਜਾਂਦੇ ਆ ਕਿ ਮਤਲਬ ਕਿ ਡਾਕਟਰ ਹੋ ਗਏ, ਮੈਡੀਕਲ ਜਿਹੜੇ ਡਾਕਟਰ ਜਿਹੜੇ ਆ, ਜਿਨ੍ਹਾਂ ਨੂੰ ਨੌਲੇਜ ਆ ਪਸ਼ੂਆਂ ਦੀ, ਹਨਾ।
ਤੇ ਫਿਰ ਫਿਰ ਇਹਨਾਂ ਦੀ ਮਜਬੂਰੀ ਇਹ ਵੀ ਹੈ ਨਾ, ਸੁੱਕਾ ਥਾਂ ਕੋਈ ਨਹੀਂ ਹੈਗਾ ਪਸ਼ੂ ਬੰਨ੍ਹਣ ਨੂੰ।
ਹਾਂ।
ਹੁਣ ਪਾਣੀ ਪਾਣੀ ਹੋਇਆ ਪਿਆ। ਚਲੋ ਵਾਹਿਗੁਰੂ ਮਿਹਰ ਕਰੇ। ਪਰ ਜਿੰਨੇ ਵੀ ਹੈ ਨਾ ਤੁਹਾਡੇ ਆਲੇ ਦੁਆਲੇ ਡਾਕਟਰ ਆ ਜਾਂ ਮੈਡੀਕਲ ਵਾਲੇ ਆ, ਜਿਹਨੂੰ ਨੌਲੇਜ ਹੈਗੀ ਆ ਪਸ਼ੂਆਂ ਦੀ ਹੈ ਨਾ, ਉਹ ਜ਼ਰੂਰ ਸੇਵਾ ਨਿਭਾਓ ਇਹ ਵਾਲੀ। ਇੱਧਰ ਗੁਰਦਾਸਪੁਰ ਏਰੀਆ ਹੋ ਗਿਆ, ਉੱਧਰ ਫਾਜ਼ਿਲਕਾ ਹੋ ਗਿਆ ਹੈ ਨਾ, ਟਾਈਮ ਕੱਢ ਕੇ ਜ਼ਰੂਰ ਆਇਓ। ਤੇ ਬਹੁਤ ਮਾੜਾ ਹਾਲ ਹੈ, ਬਹੁਤ ਜ਼ਿਆਦਾ। ਪਾਣੀ ਦੀ ਸਪੀਡ ਚੈੱਕ ਕਰੋ, ਬਹੁਤ ਤੇਜ਼ ਆ ਰਿਹਾ ਪਾਣੀ।
ਆਵਾਜ਼ ਵੀ ਆ ਰਹੀ ਪਾਣੀ ਦੀ।
ਮਤਲਬ ਕਿ ਸਪੀਡ ਬਹੁਤ ਜ਼ਿਆਦਾ ਹੀ ਸਪੀਡ ਆ, ਜਿੱਦਾਂ ਨਹਿਰ ਨੂਰ ਨਹੀਂ, ਨਹਿਰ ਨੂਰ ਦੇ ਵਿੱਚ ਹੁੰਦੇ ਆਪਾਂ। ਬਾਬਾ ਹੀ ਭਲੀ ਕਰੇ ਹੁਣ ਤਾਂ।
ਉਹ ਮੈਂ ਤੁਹਾਡੇ ਡੰਗਰ ਕਿੰਨੇ ਕਿੰਨੇ ਨੇ? ਕਹਿੰਦੇ ਸਾਡੇ ਡੰਗਰ ਹੀ ਨਹੀਂ ਹੈਗੇ ਸਾਡੇ ਕੋਲ ਤਾਂ। ਦੱਸ ਵੀਰੇ, ਅਸੀਂ ਹੁਣ ਉੱਥੇ ਚਾਰਾ ਤਾਰਦੇ ਕਿ ਲੋੜਵੰਦਾਂ ਲਵੇ ਚਾਰਾ ਤਾਰੀਏ?
ਲੋੜਵੰਦ ਵਾਲਾ।
ਹਨੀ, ਜਿੱਥੇ ਲੋੜ ਆ।
ਉਹ ਤਾਂ ਇਕੱਠਾ
ਮੈਂ ਵੀਰੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ,
ਘੱਟ ਤੋਂ ਘੱਟ ਵੀ 10-10 ਦਿਨ ਦਾ, 15-15 ਦਿਨ ਦਾ ਰਾਸ਼ਨ ਆ ਜਿਹੜਾ ਲੋਕੀ ਆ ਰਹੇ ਨੇ ਲਗਾਤਾਰ, ਉਹਨਾਂ ਤੋਂ ਲੈ ਰਹੇ ਨੇ, ਉਹ ਲਗਾਤਾਰ ਲੈ ਰਹੇ ਨੇ, ਉਹਨਾਂ ਦੇ ਕੋਠੇ ਭਰੇ ਪਏ ਆ ਜੀ।
ਤੇ ਹੁਣ ਬਾਬਾ ਜੀ ਬੇਨਤੀ ਕੀ, ਮਤਲਬ ਕਿ ਕੀ ਬੇਨਤੀ ਕਰਨੀ ਆਪਾਂ?
ਬੇਨਤੀ ਵੀਰੇ ਆਪਾਂ ਸਾਰਿਆਂ ਨੂੰ ਇਹੀ ਕਰਦੇ ਆ, ਅੱਜ ਤੋਂ 15 ਦਿਨ ਤੱਕ ਜਦੋਂ ਪਾਣੀ ਜਮਾਂ ਡਾਊਨ ਹੋ ਗਿਆ, ਤੁਸੀਂ ਸਾਰੇ ਸੇਵਾ ਕਰੋ। ਕਹਿਣ ਦਾ ਭਾਵ ਇਹ ਆ, ਜਿਹੜੇ ਪਿੰਡਾਂ 'ਚ ਦੀ ਫਲੱਡ ਆ ਗਏ ਜਾਂ ਪਾਣੀ ਦਾ ਓਵਰ ਹੋਇਆ ਸੀ, ਫਲੋ ਓਵਰ ਹੋਇਆ ਸੀ, ਉਹ ਆ ਕੇ ਪਾਣੀ ਚਲਿਆ ਗਿਆ।
ਚਲਿਆ ਗਿਆ, ਹਾਂ।
ਠੀਕ ਆ, ਜਿਵੇਂ ਆਪਣਾ ਸੋਸ਼ਲ ਮੀਡੀਆ ਬਿਆਨ ਕਰ ਰਿਹਾ ਵੀ Punjab ਤਾਂ ਮਰ ਗਿਆ, ਡੁੱਬ ਗਿਆ, ਕਿਤੇ ਨਹੀਂ ਮਰਿਆ ਹੈਗਾ।
ਇਹਦਾ ਕੁਛ ਹੈ ਨਹੀਂ।
ਦੇਖੋ, ਆਪਣੇ Punjab ਨੂੰ ਪੂਰੇ ਵਰਲਡ ਲੈਵਲ ਤੇ ਪੂਰੀ ਸਹਿਮਤੀ ਜਤਾ ਰਹੇ ਲੋਕ ਸਾਰੇ, ਆਪਣੀ ਕੱਢ ਰਹੇ, ਸਪੋਰਟ ਪੂਰੀ ਆਪਣੇ Punjab ਨੂੰ।
ਪੂਰੀ support ਮਿਲੀ, ਹਾਂ,
ਤੇ ਆਪਾਂ ਜਦੋਂ ਵੀ ਆਪਣੇ ਜਿਹਨਾਂ ਤੇ ਮਾਰ ਪਈ ਆ, ਜਿਹਨਾਂ ਦੀ ਜ਼ਮੀਨਾਂ ਖਤਮ ਹੋ ਗਈਆਂ ਜਾਂ ਡੰਗਰ ਖਤਮ ਹੋ ਗਏ, ਉਹਨਾਂ ਦੀ ਸੇਵਾ ਕਰੀਏ ਵੀਰੇ।
ਡੰਗਰ ਆਪਾਂ ਡੰਗਰਾਂ ਦੀ ਕਰਦੇ ਪਏ।
ਪਾਣੀ ਉਤਰਨ ਤੋਂ ਬਾਅਦ ਜੀ, ਪਾਣੀ ਉਤਰਨ ਤੋਂ ਬਾਅਦ ਜੋ ਵੀ ਸੇਵਾ, ਜ਼ਮੀਨਾਂ ਪੱਧਰੀਆਂ ਜਾਂ ਜੋ ਵੀ ਜਿੰਨਾ ਜ਼ਿਆਦਾ ਹੜ੍ਹ ਆ ਉੱਥੇ ਜਾਓ ਜੀ।
ਵੀ ਉੱਥੇ ਧਿਆਨ ਦਿਓ, ਰਸਦ ਉਰੇ ਸਾਰਾ ਕੁਝ ਹੈਗਾ ਜੀ।
ਘਨੌਰ ਏਰੀਆ ਡੁੱਬ ਰਿਹਾ ਜੀ ਹੁਣ।
ਬਹੁਤ ਜ਼ਿਆਦੇ ਆ ਵੀਰ ਜੀ, ਚਾਰ ਦੀ ਲੋੜ ਆ, ਚਾਰ ਉਹ ਬੰਦਿਆਂ ਨੂੰ ਦਿਓ ਜਿਨ੍ਹਾਂ ਨੂੰ ਲੋੜ ਆ ਜ਼ਿਆਦੇ।
ਉੱਥੇ ਤੱਕ ਕਿਸ਼ਤੀ 'ਚ ਜਾਂਦਾ, ਕਿਸ਼ਤੀ 'ਚ ਚਾਰ ਆਪਾਂ ਲਿਜਾ ਨਹੀਂ ਸਕਦੇ।
ਬਿਲਕੁਲ।
ਜਦੋਂ ਪਾਣੀ ਨੀਵਾਂ ਹੋਊਗਾ, ਟਰੈਲੀ ਵੀ ਉਦੋਂ ਹੀ ਲੈ ਕੇ ਜਾਊਗੀ ਚਾਰ, ਨਹੀਂ ਕਰਦੇ ਚਾਰ ਵੀ ਆਪਾਂ ਕਿਤੇ ਪਹੁੰਚਾ ਨਹੀਂ ਸਕਦੇ ਵੀਰੇ।
ਸਹੀ ਹੈ, ਸਹੀ ਹੈ।
ਠੀਕ ਹੈ ਜੀ, ਇਹੀ ਆ ਬਸ।
ਹੁਣ ਮਤਲਬ ਕਿ ਬੇਨਤੀ ਘੁੰਮ ਫਿਰਾ ਕੇ
ਸਾਨੂੰ ਡੀਜ਼ਲ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਡੀਜ਼ਲ ਵਾਸਤੇ ਆਪਣੀ ਮਾਇਆ ਰੱਖੋ।
ਤੇ ਡੀਜ਼ਲ ਕਿੱਥੇ ਲੋੜ ਆ?
ਇਹ ਜਿੱਥੇ ਏਰੀਆ 'ਚ ਰੇਤਾ ਚੜਿਆ ਹੋਇਆ,
ਜਿੱਥੇ ਰੇਤਾ ਚੜਿਆ ਹੋਇਆ ਉੱਥੇ ਆਪਣੇ।
ਏਰੀਆ ਦਾ ਨਾਮ ਦੱਸ ਦਿਓ ਮਾੜਾ ਜਿਹਾ।
ਜਿਵੇਂ ਸੁਲਤਾਨਪੁਰ ਲੋਧੀ ਆ, ਅਜਨਾਲਾ, ਜਿੱਥੇ ਬੰਨ ਟੁੱਟੇ ਨੇ।
ਤੇ ਬਾਕੀ
ਜਦੋਂ ਬੰਨ ਟੁੱਟਦੇ ਨੇ, ਉਹ ਟੋਏ ਪਾ ਜਾਂਦੇ ਨੇ, ਖਾਰਾਂ ਪਾ ਜਾਂਦੇ ਨੇ।
ਤੇ ਬਾਕੀ ਮੈਂ ਬਾਈ ਉਹਨਾਂ ਦੀ ਆਈਡੀ ਥੱਲੇ ਜਾਂ ਨੰਬਰ ਪਾ ਦੇਣਾ ਤੁਹਾਡਾ, ਹੈ ਨਾ?
ਹਾਂਜੀ।
ਨਹੀਂ, ਆਈਡੀ ਮੈਂਸ਼ਨ ਕਰ ਦਿਓ।
ਆਈਡੀ ਮੈਂਸ਼ਨ ਕਰ ਦੇਣਾ ਜਾਂ ਨੰਬਰ ਪਾ ਦੇਣਾ ਤੁਸੀਂ ਬਾਈ।
ਆਪਾਂ ਪਟਿਆਲੇ ਵਾਲਿਆਂ ਨੂੰ ਵੀਰੇ ਖੁੱਲ ਕੇ ਬੇਨਤੀ ਕਰਦੇ ਆਂ ਵੀ ਵੀਰੇ ਤੁਹਾਡੇ ਆਪਣੇ ਘੱਗਰ ਸਨੌਰ ਸਾਈਡ, ਆਪਣਾ ਘਨੌਰ ਸਾਈਡ ਸਾਰਾ ਡੁੱਬ ਰਿਹਾ।
ਅੱਛਾ, ਉਧਰ ਪਟਿਆਲੇ ਵਾਲਾ?
ਉੱਥੇ ਵੀ ਸਪੋਰਟ ਕਰੋ ਪਰ ਜਿਹੜੇ ਹਿਸਾਬ ਨਾਲ ਸੋਸ਼ਲ ਮੀਡੀਆ ਚਲਾ ਰੱਖਿਆ
ਇੱਧਰ ਆਉਣ ਦੀ ਵੀਰੇ। ਹੋ ਰਹੀ ਹੈ ਵੀਰੇ, ਬਹੁਤ।
ਇਹ ਤਾਂ ਹੋ ਰਿਹਾ।
ਹੈ ਨਹੀਂ, ਅਸੀਂ ਆਏ ਆ ਸਾਰਾ ਏਰੀਆ ਘੁੰਮ ਕੇ ਆਏ।
ਵੀਰੇ ਅੱਗੇ ਲੋਕ ਆਪਣਾ ਨਾਮ ਬਣਾਉਣ ਦੇ ਬਾਰੇ ਆਪਣੇ ਟਰਾਲੀਆਂ ਟਰੈਕਟਰਾਂ ਤੇ ਲੈ ਕੇ ਜਾ ਰਹੇ। ਅਸੀਂ ਵੀਰੇ ਕੱਲ ਸਵੇਰ ਦੇ 3 ਵਜੇ ਦੇ ਤੁਰੇ ਵੇ ਆ।
ਅਸੀਂ ਪਾਣੀ
ਟਰਾਲਾ
ਏਰੀਆ।
ਜਿਹੜੇ ਆਗੂ ਬਣਾ ਕੇ
ਨਹੀਂ, ਇਹ ਤਾਂ
ਵੀਰੇ Punjab ਪਿੱਛੇ ਅਸੀਂ ਲੜ ਰਹੇ ਹਾਂ, ਲੋਕ ਸਾਨੂੰ ਰੋਟੀ ਪਾਣੀ ਨਹੀਂ ਪੁੱਛ ਰਹੇ, ਬਹੁਤ ਔਖੇ ਵੀਰੇ।
ਖਾਮ ਖਾ ਦੇ ਜੀ, ਠੀਕ ਹੈ।
ਅਸੀਂ ਸਵੇਰ ਦੇ ਆਏ ਪਏ, ਹੁਣ ਜਾ ਕੇ ਰੋਟੀ ਖਾਈ।
ਹੁਣ ਮਤਲਬ ਘੁੰਮ ਫਿਰਾ ਕੇ ਗੱਲ ਇਹ ਆ ਕਿ ਆਪਾਂ ਆ ਹੁਣ ਜਿਹੜੀ ਤੁਸੀਂ ਕਹਿੰਦੇ ਪਏ ਸੇਵਾ ਆ, ਲੋਕੀ ਕਰਦੇ ਪਏ ਆ, ਉਹ ਪਾਣੀ ਉਤਰਨ ਤੋਂ ਬਾਅਦ ਕਰਨ, ਕਿਉਂਕਿ
ਪਾਣੀ ਉਤਰਨ ਤੋਂ ਬਾਅਦ ਇਹਨਾਂ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ
ਉਦੋਂ ਜ਼ਿਆਦਾ ਲੋੜ ਆ, ਡੀਜ਼ਲ ਹੋ ਗਿਆ ਹਨਾ।
ਬਾਕੀ ਹੁਣ ਤੱਕ ਘਨੌਰ ਏਰੀਆ, ਪਟਿਆਲਾ ਏਰੀਆ ਫੜ ਲੈਣ ਜੀ, ਦੇਵੀਗੜ੍ਹ ਏਰੀਆ, ਸੀਕਾ ਏਰੀਆ, ਜਿੱਧਰ ਫਲੱਡ ਏਰੀਆ ਚੱਲ ਰਿਹਾ।
ਡਨ ਡਨ ਜੀ। ਸੋ ਇਹ ਸੀਗੀ ਬੇਨਤੀ ਜੀ, ਤੇ ਸਾਰੇ ਜਣੇ ਗੌਰ ਕਰਿਓ। ਤੇ ਮਤਲਬ ਕਿ ਇਹ ਇਹਨਾਂ ਨੇ ਬਾਈ ਨੇ ਨਿਚੋੜ ਕੱਢਿਆ ਘੁੰਮ ਫਿਰ ਕੇ। ਮੈਂ ਤਾਂ ਅੱਜ ਆਇਆ, ਬਾਈ ਹੁਣੀ ਤਾਂ ਕੌਦੇ ਲੱਗੇ ਹੋਏ। ਬਾਈ ਕਹਿੰਦੇ ਹਾਂ, ਪਟਿਆਲੇ ਤੋਂ ਆਏ ਬਾਈ, ਕਹਿੰਦੇ ਹੁਣ ਇੱਥੇ ਜਿਹੜੀ ਲੋੜ ਘੱਟ ਆ ਲੋੜ।
ਪਟਿਆਲੇ ਏਰੀਏ ਦੇ। ਅਕਾਲੀ।
ਮੈਨੂੰ ਹੈ ਨਾ ਮੇਰੀ ਦੁਕਾਨ ਯਾਦ ਆ ਗਈ।
ਤੁਹਾਡਾ ਪਿੰਡ ਕਿਹੜਾ ਹੈ?
ਜਗਪਾਲਪੁਰ ਜੀ।
ਉਹ ਕਿੱਥੇ ਕੁ ਪੈਂਦਾ?
ਇਹ ਉਹ ਪੈਂਦਾ ਜੀ ਫਗਵਾੜੇ ਲਾਗੇ।
ਫਗਵਾੜਾ।
ਹਾਂਜੀ, ਤੇ ਮੈਂ ਵੀ ਇੱਦਾਂ ਹੀ ਸਮਾਨ ਚੈਨ ਕੇ ਲਾਇਆ ਹੁੰਦਾ, ਸਫਾਈ ਕਰਕੇ ਰੱਖੀ ਹੁੰਦੀ ਸੀ। ਹਾਂਜੀ।
ਬਚਿਆ ਨਾ ਸਭ ਕੁਝ ਉੱਧਰ?
ਕਿੱਧਰ? ਉਧਰ ਨਹੀਂ ਹੈਗਾ ਕੁਛ।
ਪਾਣੀ ਆਇਆ ਹੈਗਾ।
ਉਧਰ ਨਹੀਂ ਹੈ ਭਾਜੀ। ਪਾਣੀ ਦੀ ਸਪੀਡ ਚੈੱਕ ਕਰੋ, ਐਦਾਂ ਲੱਗਦਾ ਜਿੱਦਾਂ ਮੋਟਰ ਚ ਆਉਂਦਾ ਸੀ ਹਨਾ। ਬਹੁਤ ਸਪੀਡ ਆ ਪਾਣੀ ਦੀ ਯਾਰ। ਸਾਰੇ ਕਹਿੰਦੇ ਇੱਥੇ ਹੈ ਨਾ ਕੱਲ ਕਿੰਨਾ, ਕੱਲ ਜਾਂ ਪਰਸੋਂ 4-4 ਫੁੱਟ ਪਾਣੀ ਸੀਗਾ ਇੱਥੇ ਹਨਾ। ਤੇਰਾ ਭਲਾ ਹੋਵੇ, 4-4 ਫੁੱਟ ਮਤਲਬ ਕਿ ਵਿੱਕੀ ਜਿੰਨਾ, ਵਿੱਕੀ ਜਿੰਨਾ ਪਾਣੀ ਹੱਲੇ ਵੀ ਹੈਗਾ। ਪਾਣੀ ਤਾਂ ਬਹੁਤ ਆ। ਵਿੱਕੀ 3.5 ਹੈ, 3.5 ਵੀ ਹੈ ਨਹੀਂ ਲੱਗਦਾ।
ਲਮਕਾ ਦੇਣਾ ਆਪਾਂ ਹੁਣ, ਵੱਡਾ ਕਰਨਾ ਭਾਜੀ, ਪਾਣੀ ਜੋਖਿਆ ਕਰਨਾ ਉਸ ਹਿਸਾਬ ਨਾਲ।
ਲੋ ਜੀ, ਬਾਬਾ ਜੀ ਇੱਥੇ ਦੇ ਲੋਕਲ ਆ ਤੇ ਬਾਬਾ ਜੀ ਨੂੰ ਮਤਲਬ ਕਿ ਸਾਰਾ ਪਤਾ। ਬਾਬਾ ਜੀ, ਹੁਣ ਦੱਸੋ ਕੀ ਕਹਿੰਦੇ ਆ?
ਬੋਲਿਓ ਬਾਬਾ ਜੀ।
ਇਹਨਾਂ ਨੇ ਪੁਲਾਂ ਦੇ ਉੱਤੇ ਆਪਣੀਆਂ ਜਨਾਨੀਆਂ, ਨਿਆਣੇ, ਬੱਚੇ ਪੁਲ ਦੇ ਉੱਤੇ, ਹੈਡ ਗਲੜੀ ਪੁਲ ਦੇ ਉੱਤੇ ਭੇਜੇ ਹੋਏ ਨੇ। ਜੋ ਪਾਣੀ ਦੀਆਂ ਬੋਤਲਾਂ ਜਿਹੜੇ ਉਹਦੇ ਵਿੱਚ
ਚਾਰੇ ਦੇ।
ਜਿਹੜਾ ਵੀ ਕੁਛ ਆਂਦਾ ਹੈ, ਜਿਹੜਾ ਵੀ ਕੁਛ ਆਂਦਾ ਹੈ, ਲੈ ਲਓ ਲੁੱਟ ਲੁੱਟ ਕੇ ਆਪਣੇ ਘਰਾਂ ਲੈ ਆਓ।
ਉਹਨਾਂ ਜਾ ਕੇ ਇਹਨਾਂ ਦੇ ਘਰਾਂ 'ਚ ਬੇਸ਼ੱਕ ਜਾ ਕੇ ਚੈੱਕ ਕੀਤਾ ਜਾਏ, ਜੇ ਨਾ ਇਹ ਨਿਕਲੇ ਤੇ ਫੇਰ ਤੇ ਕੱਲ ਨਾਲੀਆਂ 'ਚ ਬਿਸਕੁਟ ਤੇ ਪੈਕਟਾਂ ਦੇ ਜਿਹੜੇ ਨੇ ਬ੍ਰੈਡਾਂ ਦੇ ਰੋਲਣ ਦੇ ਨੇ।
ਨਾਲ ਹੀ ਇੰਨਾ ਜ਼ਿਆਦਾ ਰਾਸ਼ਨ ਆਇਆ ਹੋਇਆ ਜੀ, ਜ਼ਰੂਰਤ ਨਹੀਂ ਹੈਗੀ ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ।
ਸ਼ਰਮ ਪਣੇ ਦੀ ਹੱਦ ਪਾਰ ਕਰ ਗਏ ਨੇ।
ਲੋ ਬਾਬਾ ਜੀ ਦਾ ਇੱਥੇ ਦੇ ਲੋਕ
ਨਾਮ ਦੱਸ ਦਿਓ ਪਿੰਡ ਦਾ।
ਹਾਂਜੀ ਹਾਂਜੀ ਬਾਬਾ ਜੀ।
ਠੀਕ ਠਾਕ ਜੀ।
ਹਾਂਜੀ।
ਰਾਤ ਬੜੇ ਸੋਹਣੇ ਪੱਕੇ, ਮੈਂ ਦੁੱਧ ਪਿਲਾਇਆ ਬੱਚਿਆਂ ਨੂੰ।
ਹਾਂਜੀ।
ਜੋੜ ਕੇ ਬੇਨਤੀ ਹੈ ਵੀ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ, ਇੱਥੇ ਬਾਕੀ ਹਰੇਕ ਤਰ੍ਹਾਂ ਦੀ help ਪਹੁੰਚ ਰਹੀ ਹੈ ਜੀ, ਖਾਣ ਪੀਣ,
ਭਾਜੀ। ਤੂੜੀ, ਪੱਠੇ, ਸਭ ਕੁਝ।
ਲੇਕਿਨ ਜਿਵੇਂ ਇਹ ਬੱਕਰੀ ਆ, 3 ਦਿਨ ਹੋ ਗਏ ਬਿਮਾਰ ਆ। ਬਾਈ ਉਹਨਾਂ ਨੇ ਕਾਲ ਵੀ ਕੀਤੀ ਡਾਕਟਰਾਂ ਨੂੰ, ਲੇਕਿਨ ਕੋਈ ਵੀ ਨਹੀਂ ਇੱਥੇ ਤੱਕ ਡਾਕਟਰ ਜਾਂ ਕੋਈ ਵੈਟਰਨਰੀ help ਨਹੀਂ ਪਹੁੰਚੀ। ਨਿੱਕੇ ਨਿੱਕੇ ਬੱਚੇ ਆ ਇਹਦੇ ਵੀ। ਸ਼ਾਇਦ ਚਲੋ ਆਪਾਂ ਟਰਾਈ ਕਰਦੇ ਹਾਂ, ਪਰਮਾਤਮਾ ਲੰਮੀ ਉਮਰ ਬਖਸ਼ੇ ਇਹਨੂੰ। ਪਰ ਜੇ ਆਪਾਂ ਹੋਰ ਲੇਟ ਹੋ ਜਾਂਦੇ ਜਾਂ ਅੱਜ ਵੀ help ਨਾ ਮਿਲਦੀ ਤਾਂ ਚਾਂਸਸ ਨਹੀਂ ਸੀ ਹੈਗੇ, ਕਿਉਂਕਿ ਬੁਖਾਰ ਲਗਾਤਾਰ ਹੀ ਟੁੱਟ ਰਿਹਾ, ਤਾਂ ਹੁਣ ਵੀ 105 ਦਾ ਆਸ-ਪਾਸ ਚੱਲ ਰਿਹਾ।
ਮਤਲਬ ਕਿ ਵੈਟਰਨਰੀ ਕਹਿੰਦੇ ਨੇ?
ਵੈਟਰਨਰੀ help.
ਹਾਂ, ਵੈਟਰਨਰੀ help ਜਿਹੜਾ ਕੋਈ ਕਰ
ਬਾਕੀ ਤਾਂ ਪਿੰਡ ਦੇ ਬਾਹਰ ਵੀ ਹੁਣ ਵੀ
ਸਾਰਾ ਕੁਝ ਹੋਈ ਜਾ ਰਿਹਾ, ਬਸ ਵੈਟਰਨਰੀ ਦੀ help ਨਹੀਂ ਮਿਲਦੀ ਪਈ। ਸੋ ਆਪਣੇ ਜਿਹੜੇ ਸੱਜਣ ਮਿੱਤਰ ਆ ਮੈਡੀਕਲ ਵਾਲੇ ਜਾਂ ਆਪਣੇ
ਜਿੰਨਾ ਹੋ ਸਕਦਾ ਵੈਟਰਨਰੀ ਜਿਹਨੂੰ ਨੌਲੇਜ ਹੈਗੀ ਆ, ਉਹ ਵੱਧ ਤੋਂ ਵੱਧ ਸਾਡੇ ਨਾਲ ਜੁੜ ਵੀ ਸਕਦਾ, ਤੇ ਜੇ ਕੋਈ help ਕਰਨਾ ਚਾਹੁੰਦਾ ਬੇਜ਼ੁਬਾਨਾਂ ਦੀ ਤਾਂ ਉਹ ਸਾਡੇ ਨਾਲ ਜੁੜ ਕੇ, ਤੇ ਜੇ ਕਿਸੇ ਨੂੰ help ਚਾਹੀਦੀ ਵੀ ਹੋਊਗੀ, ਜਿਹੜੇ ਸਾਨੂੰ ਇਲਾਕੇ ਨਹੀਂ ਪਤਾ ਹੈਗੇ, ਤਾਂ ਪਲੀਜ਼ ਸਾਨੂੰ ਡੀਐਮ ਜ਼ਰੂਰ ਕਰਨ ਜਾਂ ਸਾਡੇ ਤੱਕ ਅਪਰੋਚ ਕਰ।
ਜਿਹਨੂੰ ਨੌਲੇਜ ਹੈਗੀ ਆ, ਬਾਈ ਦੀ ਆਈਡੀ ਮੈਂ ਥੱਲੇ ਮੈਂਸ਼ਨ ਕਰ ਦੇਣੀ, ਬਾਈ ਨਾਲ ਤੁਸੀਂ ਕੰਟੈਕਟ 'ਚ ਰਹਿ ਸਕਦੇ ਆ।
ਬੁਲਬੁਲ ਲੱਗਦੀ ਹੈ।
ਸ਼ੁਕਰੀਆ, ਸ਼ੁਕਰੀਆ। ਕਿੱਥੋਂ ਆਏ ਆ? ਅੱਛਾ, ਇਦਾਂ ਕੋ ਮੈਂ ਪਤਾ ਨਹੀਂ ਕਿੱਥੋਂ ਆ ਗਏ।
ਕੌਣ ਹੈ, ਕੌਣ ਆਇਆ? ਕੌਣ ਆਇਆ?
ਚਲੋ ਚਲੋ, ਠੀਕ ਹੈ ਜੀ, ਬਾਏ। ਹਾਂਜੀ, ਕੀ ਹਾਲ ਚਾਲ ਪ੍ਰਧਾਨ ਜੀ, ਡਟੇ ਪਏ ਆ?
ਵਧੀਆ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ ਜੀ। ਕਿੱਥੋਂ ਆਏ ਫੇਰ, ਕਿੱਥੋਂ ਆਏ?
ਆਪਾਂ ਪਠਾਨਕੋਟ ਦੇ ਭਾਜੀ।
ਕਿਆ ਬਾਤ, ਸਹੀ। ਅਸੀਂ ਕਿੱਧਰ ਚੱਲੇ ਹੁਣ ਫਿਰ?
ਆਪਾਂ ਪਹਿਲਾਂ ਗਾਂਹ ਗਏ ਸੀ, ਉੱਧਰ ਚਲੋ ਟਰਾਲੀਆਂ ਵਾਧੂ ਗਈਆਂ।
ਹਾਂ।
ਹੁਣ ਇੱਧਰ ਚੱਲੇ ਆਪਾਂ ਕੋਹਲੀਆਂ ਵਾਲੀ ਸਾਈਡ।
ਆ ਇਧਰੋਂ ਹੀ ਆਇਆ ਫੋਨ, ਕਹਿੰਦੇ ਇੱਧਰ ਥੋੜਾ ਹੈਗਾ ਆ।
ਕੋਹਲੀਆਂ ਪਿੰਡ ਆ ਨਾ ਅੱਗੇ, ਪਾਰ ਦੇ ਰੋਡ, ਉਧਰ ਟਰਾਲੀਆਂ ਘੱਟ ਜਾਣ ਡੀਆਂ।
ਹਾਂ। ਚਲੋ ਆ ਜਾਓ ਫਿਰ, ਮਿਲਦੇ ਆ।
ਚਲੋ, ਓਕੇ ਭਾਜੀ।
ਓਕੇ ਸਰ ਜੀ, ਓਕੇ ਜੀ।
ਓਕੇ ਜੀ।
ਬਹੁਤ ਔਖਾ ਹੋਇਆ ਪਿਆ ਸੜਕਾਂ ਦਾ, ਰੋਡ ਦਾ, ਪਾਣੀ ਪਾਣੀ ਆ, ਝੋਨਾ ਸਾਰਾ ਹੀ ਖਰਾਬ ਹੋ ਗਿਆ ਯਾਰ। ਵਾਹਿਗੁਰੂ ਮਿਹਰ ਕਰੇ। ਪਤਾ ਨਹੀਂ ਹੁਣ ਸਰਕਾਰਾਂ ਕੁਝ ਕਰਨਗੀਆਂ ਕਿ ਨਹੀਂ ਕਰਨਗੀਆਂ, ਕਰਨਾ ਚਾਹੀਦਾ। ਪਰ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਬੰਦੇ ਸਾਰੇ ਡਟੇ ਪਏ ਆ। ਇੱਥੇ ਆ ਕੇ ਦੇਖੋਗੇ ਨਾ, ਟਰਾਲੀਆਂ, ਟਰੈਕਟਰ, ਗੱਡੀਆਂ ਭਰ ਭਰ ਆਉਂਦੇ ਪਏ ਲੋਕੀ। ਸੇਵਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਲੋਕੀ ਚਾਹੇ ਮੈਂ ਕਹਿੰਦਾ ਜਿੱਦਾਂ ਮਰਜ਼ੀ ਹੋਣ ਘਰੋਂ, ਪਰ ਲੋਕੀ ਡਟ ਜਾਂਦੇ ਸੇਵਾ ਦੀ ਗੱਲ ਆਉਂਦੀ ਤਾਂ।
ਜੇ ਇੱਥੇ ਆਏ ਹੋਏ ਆ।
ਲੈ ਵੀ ਮਿੱਤਰਾ, ਤੁਸੀਂ ਹੈ ਨਾ ਜੋ ਵੀ ਇੰਟਰਨੈਟ ਤੇ ਦੇਖਦੇ ਪਏ ਆ, ਇੰਸਟਾਗ੍ਰਾਮ ਤੇ, ਉਹਨਾਂ ਚੀਜ਼ਾਂ ਤੇ ਵਿਸ਼ਵਾਸ ਨਾ ਕਰਿਆ ਕਰੋ, ਤੇ ਕਿਉਂਕਿ ਉਹ ਸਿਰਫ ਵਿਊਆਂ ਵੀਆਂ ਕਰਕੇ ਚੱਕਰ ਪੈ ਰਿਹਾ। ਕੋਈ ਬਾਈ ਦੱਸਦੇ ਪਏ ਆ ਕਿ ਪੋਸਟਾਂ ਦੇਖੀ ਦੀਆਂ ਆਪਾਂ ਕਿ ਹਰਿਆਣਾ ਆਪਣੇ ਨਾਲ ਨਹੀਂ ਖੜਿਆ, ਇਹ ਉਹ ਹੈ ਨਾ।
ਹਰਿਆਣੇ ਨੇ ਕੱਲ 17 ਟਰੱਕ ਆਏ ਆ ਚਾਰੇ ਦੇ, ਟਰਾਲੀਆਂ, ਬਹੁਤ ਕੁਝ ਆਇਆ। ਹਰਿਆਣੇ ਨੇ ਬਹੁਤ ਸਮਾਨ ਭੇਜਿਆ। ਇੰਦਰਪਾਲ ਸਿੰਘ ਬੈਂਸ ਹੈ, ਚੜੂਨੀ ਗਰੁੱਪ ਦਾ ਮੁੰਡਾ ਪ੍ਰਧਾਨ ਹੈ, ਉਹਨਾਂ ਨੇ ਹਰਿਆਣੇ ਭੇਜੀਆਂ ਕੱਲ ਪਰਸੋਂ 13 ਟਰਾਲੀਆਂ ਆਈਆਂ ਸੀ, ਕੱਲ ਰਾਤੀ ਟਰੱਕ ਆਇਆ। ਜੇ ਕਿਸੇ ਨੇ ਦੇਖਣਾ ਜੋੜੇ, ਸਾਰਾ ਸਮਾਨ ਖੜਾ ਵਾ।
ਓਕੇ, ਲਓ ਮਿੱਤਰੋ, ਸਾਰੇ ਚਾਹੇ ਉਹ ਹਰਿਆਣਾ ਹੋ ਜਾਵੇ, ਚਾਹੇ ਰਾਜਸਥਾਨ ਹੋ ਜਾਵੇ, ਜਦੋਂ ਆਪਣੇ ਤੇ ਵੀ ਮਾੜਾ ਟਾਈਮ ਆਉਂਦਾ ਖੜਦੇ ਆ। ਬਸ ਜਿਹੜੀਆਂ ਪੋਸਟਾਂ ਪਾਉਂਦੇ ਪਏ ਕੋਈ ਵੀ ਨਿਊਜ਼ ਚੈਨਲ ਵਾਲੇ ਹੋ ਗਏ ਜਾਂ ਕੁਝ ਵੀ ਕਿ ਹਰਿਆਣਾ ਨਹੀਂ ਖੜਿਆ, ਇਹ ਉਹ ਲਟਰਨ ਪਟਰਨ, ਉਹਨਾਂ ਤੇ ਵਿਸ਼ਵਾਸ ਨਾ ਕਰਿਆ ਕਰੋ। ਤੇ ਸਾਰੇ ਨਾਲ ਹੀ ਆ, ਸਾਰੇ ਡਟੇ ਰਹੋ ਹੁਣ।